ਲਓ ਜੀ, ਆਹ ਸਿੱਧੀ ਬਿਜਾਈ ਹੈ ਐਤਕੀ, ਇਹ ਦਸ ਜੂਨ ਦੀ ਲਾਈ ਹੋਈ ਹੈ। ਇਹਨੂੰ ਆਹ ਮੁੰਡਾ ਪਹਿਲਾ ਯੂਰੀਆ ਪਾ ਰਿਹਾ ਅੱਜ। ਅੱਜ ਹੋ ਗਈ ਛੱਬੀ ਜੂਨ ਤੇ ਵਧੀਆ ਹਰੀ ਹੋਈ ਹੈ, ਪੂਰੀ ਵਧੀਆ। ਆ ਦੇਖ ਸਕਦੇ ਹੋ। ਅੱਜ ਹੀ ਇਹਦੇ ਵਿੱਚ ਜਿੰਕ ਤੇ ਲੋਹਾ ਘਾਟ ਵੀ ਪਾਇਆ ਥੋੜ੍ਹਾ ਥੋੜ੍ਹਾ, ਜਿੰਨਾ ਕੁ ਮਤਲਬ ਚਾਹੀਦਾ। ਤੇ ਆ ਇਹਦੇ ਨਾਲ ਹੀ ਦੂਜੀ ਬਿਜਾਈ ਜਿਵੇਂ ਰਵਾਇਤੀ ਆ ਪੁਰਾਣੀ ਆਪਣੀ ਲਵਾਈ ਕਹਿ ਸਕਦੇ ਆਪਾਂ। ਹੁਣ ਇਹਦਾ ਤੇ ਇਹਦਾ ਦੇਖਾਂਗੇ ਆਪਾਂ ਫਰਕ। ਟਾਈਮ ਟਾਈਮ ਤੇ ਵੀਡੀਓ ਪਾਉਂਦੇ ਰਹਾਂਗੇ ਤੇ ਸਾਰਾ ਬਿਲਕੁਲ ਐ ਨਾਲ ਨਾਲ ਹੈ। ਇਹ ਤਕਰੀਬਨ ਹੈਗੀ ਹੈ, ਇਹ ਪੰਦਰਾਂ ਕੁ ਤਰੀਕ ਦੀ ਲੱਗੀ ਹੋਈ ਹੈ ਆਹ, ਤੇ ਆਹ ਦਸ ਜੂਨ ਦੀ ਹੈ। ਇਹਦੇ ਵਿੱਚ ਬੰਦਾ ਰਹਿੰਦਾ ਤਾਂ ਸੌਖਾ ਹੈ ਸਿੱਧੀ ਬਿਜਾਈ 'ਚ, ਪਾਣੀ ਵੀ ਘੱਟ ਲੱਗਦਾ ਹੈ ਤੇ ਪਰ ਥੋੜ੍ਹੀ ਮਿਹਨਤ ਜ਼ਿਆਦਾ ਹੈ ਚ, ਕੱਖਾਂ ਦੀ ਦਵਾਈ ਵੀ ਪਾਈ ਹੋਈ ਹੈ। ਬਾਕੀ ਵਿੱਚ ਡਾਲ ਡੂਲ ਲਾਉਣੇ ਪੈ ਜਾਂਦੇ ਨੇ ਕਿਤੇ, ਜਿੱਥੇ ਟਰੈਕਟਰ ਦਾ ਟਾਇਰ ਹੁੰਦਾ ਉੱਥੇ ਥੋੜ੍ਹੀ ਜਿਹੀ ਘੱਟ ਉੱਗਦੀ ਹੈ, ਦਾਬ 'ਚ ਆ ਜਾਂਦੀ ਹੈ। ਉਹ ਕਿਆਰੇ ਨੂੰ ਪਾਣੀ ਲੱਗ ਰਿਹਾ ਪਰਲੇ ਨੂੰ। ਤੇ ਉਹ ਵੈਸੇ ਠੀਕ ਹੈ ਵੀ ਇੰਨੇ ਸਿਰ ਖਪਾਈ ਨਹੀਂ ਕਰਨੀ ਪੈਂਦੀ। ਜੇ ਬੰਦੇ ਕੋਲ ਥੋੜ੍ਹੀ ਹੈ ਤਾਂ ਸਿੱਧੀ ਬਿਜਾਈ ਵੀ ਕਰ ਸਕਦਾ, ਪਾਣੀ ਦਾ ਵੀ ਸਿਸਟਮ ਵਧੀਆ ਹੋ ਜਾਂਦਾ। ਤੇ ਆਹ ਟਾਈਮ ਟਾਈਮ ਤੇ ਤੁਹਾਨੂੰ ਵੀਡੀਓ ਪਾਉਂਦੇ ਰਹਾਂਗੇ। ਇਹਦਾ ਤੇ ਇਹਦਾ ਫਰਕ ਜ਼ਰੂਰ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ pendu food ਚੈਨਲ ਆ ਸਾਡਾ, ਇਹਦੇ ਵਿੱਚ ਜਿਵੇਂ ਫਸਲਾਂ ਪੈਦਾ ਕਰਨੀਆਂ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ ਬਣਾਉਣੀਆਂ, ਉਹ ਸਾਰਾ ਇਹਦੇ ਵਿੱਚ ਆ ਜਾਊਗਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ pendu food ਚੈਨਲ ਨਾਲ ਵੀ ਸਰਚ ਹੋ ਜਾਊਗਾ, ਫੂਡ ਜੰਕਸ਼ਨ ਨਾਲ ਵੀ ਸਰਚ ਹੋ ਜਾਊਗਾ। ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਧੰਨਵਾਦ। ਹੋਰ ਵੀ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਲਿਓ। Thank you.